ਭਾਅ ਜੀ, ਪੀਜ਼ਾ ਰੈਡੀ ਹੋ ਗਿਆ ਸੀਗਾ ਅਤੇ ਇਹ ਡਿਲੀਵਰ ਕਰਨਾ ਕਿ ਪਿਕ ਕਰਨ ਆ ਰਹੇ ਨੇ?
ਓਏ ਹਾਂ ਸੱਚ, ਕਲਸੀ ਫੈਸ਼ਨ ਤੇ ਜਾਣਾ ਹੈ ਦੁੱਗਰੀ, ਦੋ ਫੋਨ ਆ ਗਏ ਪਹਿਲਾਂ ਹੀ, ਜਲਦੀ ਲੈ ਜਾ।
ਅਤੇ ਉਹਨਾਂ ਦਾ ਨੰਬਰ ਦੇ ਦਿਓ, ਮੈਂ ਐਡਰੈਸ ਪਤਾ ਕਰ ਲੂੰਗਾ ਇੱਕ ਵਾਰੀ ਉਹਨਾਂ ਤੋਂ। ਠੀਕ ਹੈ ਜੀ।
ਜਲਦੀ ਪਹੁੰਚ ਜੀ, ਨਾਲੇ ਧਿਆਨ ਨਾਲ ਜਾਈਂ, ਥੋੜ੍ਹਾ ਜਲਦੀ ਆ ਜੀ, ਹੋਰ ਵੀ ਬਹੁਤ ਆਰਡਰ ਨੇ।
ਠੀਕ ਹੈ ਭਾਅ ਜੀ। ਓਕੇ। ਠੀਕ ਹੈ ਜੀ।
ਹੈਲੋ
ਹੈਲੋ, ਹਾਂਜੀ ਭਾਅ ਜੀ, ਕਲਸੀ ਫੈਸ਼ਨ ਤੋਂ ਬੋਲ ਰਹੇ ਜੀ?
ਹਾਂਜੀ ਹਾਂਜੀ ਬੋਲ ਰਿਹਾ ਭਾਜੀ।
ਭਾਅ ਜੀ, ਤੁਹਾਡਾ ਪੀਜ਼ਾ ਲੈ ਕੇ ਆ ਰਿਹਾ ਸੀ ਮੈਂ।
ਉਹ ਆ ਜਾ ਭਰਾਵਾ, ਅੱਧਾ ਘੰਟਾ ਹੋ ਗਿਆ ਯਾਰ, ਪਹਿਲਾਂ ਹੀ ਬਹੁਤ ਲੇਟ ਆ ਤੂੰ, ਜਲਦੀ ਕਰ ਯਾਰ।
ਉਹ ਭਾਅ ਜੀ, ਐਕਚੁਅਲੀ ਤੁਹਾਨੂੰ ਮੈਂ ਤਾਂ ਹੀ ਫੋਨ ਕੀਤਾ ਸੀ ਕਿ ਮੇਰਾ ਨਾ ਰਸਤੇ 'ਚ ਐਕਸੀਡੈਂਟ ਹੋ ਗਿਆ ਅਤੇ ਪੀਜ਼ਾ ਖਰਾਬ ਹੋ ਗਿਆ ਸਾਰਾ।
ਉਹ ਯਾਰ ਚੇਂਜ ਕਰਕੇ ਦੂਜਾ ਲੈ ਕੇ ਆ ਯਾਰ, ਇੰਨੀ ਭੁੱਖ ਲੱਗੀ, ਤੂੰ ਇੰਨਾ ਟਾਈਮ ਲਾਤਾ ਯਾਰ।
ਭਾਅ ਜੀ, ਦੂਜਾ ਪੀਜ਼ਾ ਯਾਰ ਮੈਂ ਲੈਣ ਗਿਆ ਤਾਂ ਫਿਰ ਭਾਅ ਜੀ ਨੇ ਮੈਨੂੰ ਬੋਲਣਾ।
ਉਹ ਯਾਰ ਮੈਨੂੰ ਮਾਲਕ ਤੋਂ ਕੀ ਲੈਣਾ ਦੇਣਾ ਯਾਰ, ਤੂੰ ਪੀਜ਼ਾ ਚੇਂਜ ਕਰਕੇ ਲੈਣੇ ਤਾਂ ਕਰਾਂ ਤੇਰੇ ਮਾਲਕ ਨੂੰ ਫੋਨ ਮੈਂ।
ਨਾ ਭਾਅ ਜੀ, ਉਹਨਾਂ ਨੂੰ ਫੋਨ ਨਾ ਕਰਿਓ ਤੁਸੀਂ, ਕੋਈ ਨਾ ਮੈਂ ਕਰਦਾ ਕੋਈ ਹੱਲ, ਤੁਸੀਂ ਫੋਨ ਨਾ ਕਰਿਓ ਭਾਅ ਜੀ ਨੂੰ। ਆਹ ਲਓ ਭਾਅ ਜੀ ਤੁਹਾਡਾ ਪੀਜ਼ਾ।
ਆ ਵੀ ਗਿਆ ਤੂੰ ਐਡੀ ਜਲਦੀ? ਓਏ ਪੀਜ਼ਾ ਤਾਂ ਬਿਲਕੁਲ ਠੀਕ ਪਿਆ ਹੈ, ਤੂੰ ਕਹਿੰਦਾ ਮੇਰਾ ਐਕਸੀਡੈਂਟ ਹੋ ਗਿਆ।
ਇਹ ਨਵਾਂ ਲਿਆਂਦਾ ਭਾਅ ਜੀ ਪੀਜ਼ਾ।
ਓਏ ਐਡੀ ਜਲਦੀ ਨਵਾਂ ਕਿੱਥੋਂ ਆ ਗਿਆ ਪੀਜ਼ਾ? ਝੂਠ ਮਾਰੀ ਜਾਂਦਾ ਤੂੰ, ਚੋਰ ਬਜ਼ਾਰੀ ਹੈ। ਪੀਜ਼ਾ ਗਾਇਬ ਕਰਨ ਦਾ ਇਰਾਦਾ ਤੇਰਾ? ਕਰਦਾ ਤੇਰੇ ਮਾਲਕ ਨਾਲ ਗੱਲ ਮੈਂ।
ਕੱਢੀ ਗਿਆ ਤੁਸੀਂ।
ਤੂੰ ਕਹਿੰਦਾ ਐਕਸੀਡੈਂਟ ਹੋ ਗਿਆ, ਦਿਖਾ ਕਿਹੜਾ ਐਕਸੀਡੈਂਟ ਹੋਇਆ ਤੇਰਾ? ਠੀਕ ਤਾਂ ਪਿਆ ਤੂੰ। ਕਰਦਾ ਤੇਰੇ ਮਾਲਕ ਨੂੰ ਫੋਨ।
ਨਹੀਂ ਭਾਅ ਜੀ, ਭਾਅ ਜੀ ਨੂੰ ਫੋਨ ਨਾ ਕਰਿਓ।
ਕਿਉਂ ਨਾ ਕਰੀਓ ਫੋਨ? ਚੱਲ ਚੱਲ, ਟਾਈਮ ਨਾ ਖਰਾਬ ਕਰ, ਪਹਿਲੇ ਹੀ ਇੰਨਾ ਲੇਟ ਆ ਤੂੰ। ਚੱਲ ਚੱਲ ਚੱਲ, ਦਿਮਾਗ ਨਾ ਖਰਾਬ ਕਰ।
ਭਾ ਭਾਅ ਜੀ ਨੂੰ ਫੋਨ ਨਾ ਕਰਿਓ ਭਾਅ ਜੀ।
ਹੈਲੋ, ਉਹ ਹਾਂਜੀ ਭਾਜੀ, ਉਹ ਯਾਰ ਮੁੰਡਾ ਜਿਹੜਾ ਪੀਜ਼ਾ ਦੇ ਕੇ ਗਿਆ, ਧਿਆਨ ਰੱਖੋ ਯਾਰ। ਉਹ ਯਾਰ ਝੂਠ ਹੀ ਬੜਾ ਬੋਲਦੇ ਨੇ। ਪਹਿਲਾਂ ਮੈਨੂੰ ਫੋਨ ਕਰਕੇ ਕਹਿੰਦਾ ਮੇਰਾ ਪੀਜ਼ਾ ਖਰਾਬ ਹੋ ਗਿਆ, ਡਿੱਗ ਪਿਆ, ਕਹਿੰਦਾ ਐਕਸੀਡੈਂਟ ਹੋ ਗਿਆ ਮੇਰਾ। ਮੈਂ ਉਹਨੂੰ ਕਿਹਾ ਮੈਂ ਤੇਰੇ ਮਾਲਕ ਨੂੰ ਫੋਨ ਕਰਦਾ, ਹਜੇ ਫੋਨ ਕੱਟਿਆ ਹੀ ਆ, ਨਾਲ ਹੀ ਪੀਜ਼ਾ ਲੈ ਕੇ ਅੰਦਰ ਆ ਗਿਆ। ਉਹ ਭਾਜੀ ਸਮਝਾਓ, ਇਹ ਚੋਰ ਬਜ਼ਾਰੀ ਲਾਈ ਇਹਨਾਂ ਨੇ, ਪਤਾ ਨਹੀਂ ਕਦ ਦਾ ਤੁਹਾਡੇ ਨਾਲ ਖਰਾਬ ਕਰੀ ਜਾਂਦੇ, ਤੁਹਾਡੀ ਗਾਹਕੀ ਖਰਾਬ ਹੋ ਜਾਣੀ ਹੈ। ਭਾਜੀ ਕਰੋ ਮਾੜਾ ਕੰਨ ਖਿੱਚੋ ਉਹਦੇ ਯਾਰ। ਠੀਕ ਹੈ ਜੀ।
ਅਨੂਪ,
ਹਾਂਜੀ ਭਾਅ ਜੀ।
ਕੀ ਗੱਲ ਹੋ ਗਈ ਸੀ?
ਕੁਛ ਨਹੀਂ ਭਾਅ ਜੀ, ਗੱਲ ਕੀ, ਮੈਂ ਪੀਜ਼ਾ
ਕੀ ਕੁਛ ਨਹੀਂ, ਕਸਟਮਰ ਦੀ ਮੈਨੂੰ ਕਾਲ ਆਈ ਆ, ਅਗਲਾ ਕੰਪਲੇਂਟ ਕਰਦਾ ਪਿਆ।
ਪੀਜ਼ਾ ਦੇ ਤਾਂ ਆਉਂਦਾ ਭਾਅ ਜੀ ਉਹਨਾਂ ਨੂੰ।
ਉਹ ਪੀਜ਼ਾ ਤਾਂ ਤੂੰ ਦੇ ਆਂਦਾ, ਪਹਿਲਾਂ ਫੋਨ ਕਰਕੇ ਕੀ ਕਿਹਾ ਉਹਨੂੰ ਕਿ ਪੀਜ਼ਾ ਡਿੱਗ ਗਿਆ ਜੀ, ਮੈਂ ਡਿੱਗ ਗਿਆ, ਮੇਰੇ ਸੱਟ ਲੱਗ ਗਈ। ਕਿੱਥੇ ਸੱਟ?
ਉਹ ਭਾਅ ਜੀ ਗਿਰ ਗਿਆ ਸੀ ਮਾੜਾ ਜਿਹਾ ਮੈਂ ਉੱਥੇ ਨਾ ਰਸਤੇ 'ਚ,
ਕੀ ਡਰਾਮੇ ਕਰ ਰਹੇ ਯਾਰ, ਪੀਜ਼ਾ ਤਾਂ ਬਿਲਕੁਲ ਠੀਕ ਪਿਆ ਵਾ, ਨਾਲੇ ਤੂੰ ਉਹਨਾਂ ਨੂੰ ਕਹੀ ਜਾਂਦਾ ਮਾਲਕ ਨੂੰ ਦੱਸਿਓ ਨਾ, ਆਹ ਕੀ ਮਤਲਬ ਹੋਇਆ?
ਮੈਨੂੰ ਲੱਗਿਆ ਸ਼ਾਇਦ ਖਰਾਬ ਨਾ ਹੋ ਗਿਆ ਹੋਵੇ ਤਾਂ ਕਰਕੇ ਭਾਅ ਜੀ।
ਝੂਠ ਨਾ ਬੋਲ, ਸੱਚ ਸੱਚ ਬੋਲ, ਕਰਦਾ ਕੀ ਪਿਆ ਤੂੰ? ਕੀ ਚਾਹਨਾ ਵਾ?
ਭਾਅ ਜੀ, ਐਕਚੁਅਲੀ ਨਾ ਮੇਰੀ ਗੁੜੀਆ ਦਾ ਬਰਥਡੇ ਅੱਜ, ਅਤੇ ਉਹਨੇ ਕਿਹਾ ਸੀਗਾ ਵੀ ਵੱਡਾ ਪੀਜ਼ਾ ਲੈ ਕੇ ਆਇਓ, ਅਤੇ ਤਾਂ ਕਰਕੇ ਮੈਂ ਸੋਚਿਆ ਵੀ।
ਤਾਂ ਕਰਕੇ ਮੈਂ ਚੋਰੀ ਕਰ ਲਾਂ, ਕਸਟਮਰ ਨੂੰ ਕਹਿ ਦਾਂ ਪੀਜ਼ਾ ਗਿਰ ਗਿਆ ਵਾ, ਖਰਾਬ ਹੋ ਗਿਆ, ਉਹੀ ਪੀਜ਼ਾ ਮੈਂ ਘਰੇ ਲੈ ਜਾ। ਆਹ ਕਿੱਥੋਂ ਸਿੱਖ ਲਿਆ ਯਾਰ? ਇੰਨਾ ਟਾਈਮ ਹੋ ਗਿਆ ਤੈਨੂੰ ਕੰਮ ਕਰਦੇ ਨੂੰ। ਤੂੰ ਮੇਰੇ ਤੋਂ ਮੰਗ ਲੈ ਪੈਸੇ, ਮੈਨੂੰ ਕਹਿ ਪੀਜ਼ਾ ਲੈਣਾ, ਮੈਂ ਘਰੇ ਭੇਜਦਾ ਤੇਰੇ।
ਭਾਅ ਜੀ, ਅਜੇ ਪਰਸੋਂ ਤੁਸੀਂ ਪੈਸੇ ਦਿੱਤੇ ਨੇ ਅਤੇ ਮੈਨੂੰ ਸ਼ਰਮ ਜਿਹੀ ਆਉਂਦੀ ਸੀ, ਮੈਂ ਕਿਹੜੇ ਮੂੰਹ ਨਾਲ ਮੰਗਾ ਤੁਹਾਡੇ ਤੋਂ ਪੈਸੇ।
ਅਨੂਪ, ਇਹ ਗੱਲਾਂ ਆਪਸ ਦੀਆਂ ਨੇ। ਤੂੰ ਕਸਟਮਰ ਕਿਉਂ ਖਰਾਬ ਕਰ ਰਿਹਾ ਯਾਰ? ਸਿੰਘ ਫਲੇਮ ਦਾ ਨਾਮ ਕਿਉਂ ਖਰਾਬ ਕਰ ਰਿਹਾ? ਤੈਨੂੰ ਪਤਾ ਕਸਟਮਰ ਬਣਾਉਣਾ ਕਿੰਨਾ ਔਖਾ ਯਾਰ? ਮਿੰਟ 'ਚ ਬਦਨਾਮੀ ਹੋ ਜਾਣੀ ਸੀ, ਅਗਲਾ ਚਾਰ ਬੰਦਿਆਂ ਨੂੰ ਦੱਸਦਾ, ਆਪਣੀ ਕੀ ਰਹਿ ਜਾਣੀ ਸੀ?
ਭਾਅ ਜੀ
ਤੇਰੀ ਨਿੱਕੀ ਜਿਹੀ ਗਲਤੀ ਕਰਕੇ ਮੇਰਾ ਸਾਰਾ ਕਾਰੋਬਾਰ ਖਰਾਬ ਹੋ ਜਾਣਾ ਸੀ।
ਭਾਅ ਜੀ, ਇਸ ਮਹੀਨੇ ਨਾ ਥੋੜ੍ਹੇ ਖਰਚੇ ਜ਼ਿਆਦਾ ਹੋ ਗਏ, ਘਰ ਦੇ ਰਾਸ਼ਨ ਪਾਣੀ ਦੇ ਸਾਰੇ ਜ਼ਿਆਦਾ ਪੈਸੇ ਲੱਗ ਗਏ।
ਅਨੂਪ, ਤੂੰ ਮੇਰੀ ਗੱਲ ਕਿਉਂ ਨਹੀਂ ਸਮਝਦਾ ਪਿਆ? ਮੈਂ ਤੈਨੂੰ ਕੀ ਸਮਝਾ ਰਿਹਾ? ਇਦਾਂ ਨਹੀਂ ਕਰੀਦਾ ਹੁੰਦਾ, ਇਹ ਚੋਰੀ ਹੈ। ਤੂੰ ਮੈਨੂੰ ਕਹਿ, ਵੀਰੇ ਮੇਰੀ ਗੁੜੀਆ ਦਾ ਬਰਥਡੇ ਆ, ਜੋ ਚਾਹੀਦਾ ਮੈਂ ਤੈਨੂੰ ਦਊਂਗਾ।
ਮੈਂ
ਅੱਗੇ ਤੂੰ ਐਡਵਾਂਸ ਨਹੀਂ ਲੈਂਦਾ, ਤੈਨੂੰ ਮਨਾ ਕੀਤਾ ਮੈਂ ਕਦੇ?
ਨਹੀਂ
ਫੇਰ
ਕੋਈ ਨਾ, ਮੈਂ ਅੱਗੇ ਤੋਂ ਧਿਆਨ ਰੱਖੂੰ ਭਾਅ ਜੀ, ਗਲਤੀ ਹੋ ਗਈ ਮੇਰੇ ਤੋਂ।
ਤੈਨੂੰ ਰੱਖਣਾ ਪੈਣਾ, ਤੇਰੀ ਪਹਿਲੀ ਤੇ ਆਖਰੀ ਵਾਰਨਿੰਗ ਹੈ ਇਹ। ਅੱਗੇ ਤੋਂ ਇਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ।
ਠੀਕ ਹੈ ਭਾਅ ਜੀ।
ਜਾ ਜਾ ਕੇ ਦੂਜਾ ਆਰਡਰ ਦੇ ਗਿਆ। Happy birthday to you, happy birthday to you. ਬੇਟੇ, ਪੀਜ਼ਾ ਖਾਣਾ ਸੀ ਨਾ?
ਹਾਂਜੀ।
ਆਹ ਦੇਖੋ ਪੀਜ਼ਾ ਪਿਆ। ਠੀਕ ਹੈ, ਹੁਣ ਜਦੋਂ ਵੀ ਪੀਜ਼ਾ ਖਾਣਾ ਨਾ, ਤੁਸੀਂ ਮੈਨੂੰ ਫੋਨ ਕਰ ਦਿਆ ਕਰੋ, ਠੀਕ ਹੈ?
ਠੀਕ ਆ।
ਚਲੋ ਤੁਸੀਂ ਹੁਣ ਇੰਜੋਏ ਕਰੋ। ਭਾਜੀ, ਹੁਣ ਤੁਹਾਨੂੰ ਪਤਾ ਹੀ ਹੈ ਤੁਸੀਂ ਅੱਗੇ ਕੀ ਕਰਨਾ।
ਭਾਅ ਜੀ, ਮੈਂ ਸਵੇਰ ਲਈ ਨਾ ਤੁਹਾਡੇ ਤੋਂ ਮਾਫੀ ਮੰਗਦਾ, ਮੈਨੂੰ ਨਾ ਉਹ ਗੱਲ ਨਹੀਂ ਕਰਨੀ ਚਾਹੀਦੀ ਸੀ ਜੋ ਮੈਂ ਹਰਕਤ ਸਵੇਰੇ ਕੀਤੀ।
ਕੋਈ ਗੱਲ ਨਹੀਂ, ਪਰਿਵਾਰ ਅੱਗੇ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਬਟ ਅੱਗੇ ਤੋਂ ਧਿਆਨ ਰੱਖਿਓ, ਠੀਕ ਹੈ?
ਠੀਕ ਹੈ ਭਾਅ ਜੀ।
ਜਿਹੜੀ ਗਲਤ ਗੱਲ ਉਹ ਗਲਤ ਹੀ ਰਹਿੰਦੀ ਹੈ ਹਮੇਸ਼ਾ। ਆਹ ਸਹੀ ਤਰੀਕਾ ਇਹ ਆ। ਨਾਲੇ ਹਮੇਸ਼ਾ ਮੈਂ ਤੇਰੇ ਕੰਮ ਆਉਂਗਾ ਵੀਰੇ, ਜਦੋਂ ਮਰਜ਼ੀ ਅਜ਼ਮਾ ਕੇ ਦੇਖ ਲਈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਲਗਾਤਾਰ ਫਿਰ ਪੰਜਵੀਂ ਵੀਡੀਓ ਤੁਹਾਡੇ ਅੱਗੇ ਮੈਂ ਲੈ ਕੇ ਆਇਆ। ਟੀਮ ਦਾ ਬਹੁਤ ਬਹੁਤ ਸ਼ੁਕਰੀਆ, ਬੇਟੀ ਦਾ ਬਹੁਤ ਬਹੁਤ ਸ਼ੁਕਰੀਆ। ਬਿਨਾਂ ਬਰਥਡੇ ਤੋਂ ਵੀ ਅਸੀਂ ਅੱਜ ਬਰਥਡੇ ਮਨਾਇਆ ਤਾਂ ਕਿ ਤੁਹਾਨੂੰ ਇੱਕ ਸੋਹਣਾ ਜਿਹਾ ਮੈਸੇਜ ਦੇ ਦਈਏ ਕਿ ਗਰੀਬ ਬੰਦੇ ਦੇ ਵੀ ਸ਼ੌਂਕ ਹੁੰਦੇ ਨੇ। ਹਰ ਬੰਦੇ ਨੂੰ ਸ਼ੌਂਕ ਹੁੰਦਾ ਕਿ ਆਪਣੇ ਪਰਿਵਾਰ ਨੂੰ ਜਾਂ ਆਪਣੇ ਬੱਚਿਆਂ ਨੂੰ ਖੁਸ਼ ਰੱਖੇ, ਠੀਕ ਆ। ਬਟ ਕਈ ਵਾਰੀ ਉਹ ਗਲਤ ਕਦਮ ਚੱਕ ਲੈਂਦਾ। ਗਲਤ ਕਦਮ ਨਹੀਂ ਚੱਕਣਾ ਚਾਹੀਦਾ। ਖੁੱਲ੍ਹ ਕੇ ਗੱਲ ਕਰੇ, ਜਿੱਥੇ ਉਹ ਕੰਮ ਕਰਦਾ ਆਪਣੇ ਮਾਲਕਾਂ ਨਾਲ ਜਾਂ ਆਪਣੇ ਯਾਰਾਂ ਦੋਸਤਾਂ ਨਾਲ ਖੁੱਲ੍ਹ ਕੇ ਗੱਲ ਕਰੇ ਤਾਂ ਕਿ ਬੁਰਾਈ ਨਾ ਫੈਲੇ, ਚੰਗਿਆਈ ਹੀ ਫੈਲੇ। ਇਸ ਵੀਡੀਓ ਦੇ ਵਿੱਚ ਇਹ ਮਕਸਦ ਸੀ ਸਾਡਾ ਇਹ ਦਿਖਾਉਣ ਦਾ। ਹੋਪ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਤੇ ਅੱਜ ਮੈਂ ਫਿਰ ਕਹਿ ਰਿਹਾ ਕਿ YouTube channel ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਉੱਥੇ ਆਪਾਂ ਲੈਂਡਸਕੇਪ ਵੀਡੀਓ ਸ਼ੁਰੂ ਕਰਾਂਗੇ। ਹੋਰੀਜ਼ੋਨਟਲ ਹੁੰਦਾ ਨਾ ਭਾਜੀ?
ਉਹ ਭਾਜੀ ਹਾਂਜੀ।
ਹਾਂਜੀ, ਹੋਰੀਜ਼ੋਨਟਲ ਸ਼ੁਰੂ ਕਰਾਂਗੇ। ਇਹ ਬੰਦਾ ਸਦਮੇ ਚੱਲ ਜਾਂਦਾ। ਵੀਰੇ ਕੀ ਸੋਚ ਰਹੇ ਸੀਗੇ?
ਭਾਜੀ ਮੈਂ ਨਾ ਡੂੰਘਾਈ 'ਚ ਚਲਾ ਜਾਂਦਾ ਨਾ ਥੋੜ੍ਹਾ
ਇਹ ਪੂਰਾ ਕਰੈਕਟਰ, ਇਹ ਕਰੈਕਟਰ ਚ ਆ ਜਾਂਦਾ ਪੂਰਾ।
ਵੀਰੇ ਦੀ ਆਈਡੀ ਹੈਗੀ ਆ ਓਂਕਾਰ ਡੋਟ ਸਿੰਘ, ਅੱਛਾ ਸੌਰੀ, ਓਂਕਾਰ ਡੋਟ
ਨਹੀਂ ਭਾਜੀ, ਉਹ ਉੱਧਰ
ਡੋਟ ਸਿੰਘ ਜੀ ਆਫਿਸ।
ਤਿਰਾਸੀ, ਤੇ ਭਾਈ ਦੀ ਆਈਡੀ ਹੈਗੀ ਆ
ਅਫੀਸ਼ੀਅਲ ਡੋਟ ਅਨੂਪ ਦੇ ਨਾਮ ਤੇ।
ਆਫੀਸ਼ੀਅਲ ਡੋਟ ਅਨੂਪ ਦੇ ਨਾਮ ਤੇ। ਪਲੀਜ਼ ਇੰਸਟਾਗ੍ਰਾਮ ਤੇ ਜਾ ਕੇ ਫੋਲੋ ਕਰ ਲਓ, ਫੇਸਬੁੱਕ ਤੇ ਵੀ ਫੋਲੋ ਕਰ ਲਓ, ਥੱਲੇ ਆਈਡੀਆ ਮੈਂਸ਼ਨ ਕਰੂੰਗਾ।
ਭਾਜੀ ਇਹ ਮੈਂਸ਼ਨ ਕਰ ਦਿਓ, ਤੁਸੀਂ ਕਹਿ ਦਿੰਦੇ ਹੋ, ਕਰਦੇ ਨਹੀਂ ਯਾਰ।
ਵੀਰੇ ਕੀਤਾ ਨਾ ਮੈਂ, ਕੀਤਾ ਨਾ ਉਦਣ?
ਭਾਜੀ ਕਦੀ ਕਦੀ ਕਰਦੇ ਹੋ।
ਚਲੋ ਅੱਜ ਮੈਂ ਪੱਕਾ ਕਰੂੰਗਾ, ਠੀਕ ਆ।
ਤੇ ਜੇ ਵਧੀਆ ਵਧੀਆ ਪੀਜ਼ੇ ਖਾਣੇ ਨੇ ਤੇ ਭਾਈ ਤੁਹਾਨੂੰ ਪਤਾ ਹੀ ਹੈ ਕਿੱਥੇ ਆਣਾ।
ਸਿੰਘ ਫਲੇਮਸ ਦੁੱਗਰੀ ਲੁਧਿਆਣਾ,
ਭਾਈ ਜੇ ਕੱਪੜੇ ਪਾਣੇ ਫਿਰ ਪਤਾ ਨਹੀਂ ਕਿੱਥੇ ਆਉਣਾ।
ਬਾਥਰੂਮ 'ਚ, ਓ ਸੌਰੀ, ਨਵੇਂ ਕੱਪੜੇ ਲੈਣੇ ਤਾਂ ਕਲਸੀ ਫੈਸ਼ਨ ਦੁੱਗਰੀ ਆਣਾ। Thank you so much for watching this video. Thank you.
Thank you ਜੀ, thank you.